ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਚਾਈਨਾ ਡੋਰ ਦੀ ਵਰਤੋਂ ਨੂੰ ਲੈ ਕੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਕਾਫੀ ਸਖਤ ਨਜ਼ਰ ਆ ਰਹੇ ਨੇ। ਦਰਅਸਲ ਮੀਡੀਆ ਦੇ ਰੂਬਰੂ ਹੁੰਦਿਆਂ ਉਹਨਾਂ ਦਾ ਇਹ ਕਹਿਣਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਕਾਰਵਾਈ ਹੈ ਕਾਫੀ ਕੀਤੀ ਗਈ ਹੈ, ਕਾਫੀ ਪਰਚੇ ਦਰਜ ਹੋਏ ਨੇ ਤੇ ਚਾਈਨਾ ਡੋਰ ਦੇ ਜਿਹੜੇ ਗੱਟੂ ਨੇ ਉਹ ਬਰਾਮਦ ਹੋਏ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਸਾਰੇ ਮਾਮਲਿਆਂ ਦੇ ਵਿੱਚ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ ਕਿ ਆਖਰ ਇਹ ਗੱਟੂ ਕਿੱਥੋਂ ਲਿਆਂਦੇ ਗਏ ਸਨ, ਕਿੱਥੇ ਸਪਲਾਈ ਹੋਣੀ ਸੀ, ਤੇ ਇਸ ਸਭ ਦੀ ਜਾਂਚ ਹੋ ਰਹੀ ਹੈ। ਹਾਲਾਂਕਿ ਇਹ ਜ਼ਰੂਰ ਉਹਨਾਂ ਵੱਲੋਂ ਕਿਹਾ ਗਿਆ ਕਿ ਡਰੋਨਸ ਦਾ ਇਸਤੇਮਾਲ ਜਿਹੜਾ ਹੈ ਉਸ ਹੱਦ ਤੱਕ ਨਹੀਂ ਹੋ ਸਕਦਾ ਤੇ ਨਹੀਂ ਕੀਤਾ ਜਾ ਰਿਹਾ, ਪਰ ਉਹਨਾਂ ਦਾ ਕਹਿਣਾ ਕਿ ਪੁਲਿਸ ਕਾਫੀ ਮੁਸਤੈਦੀ ਦੇ ਨਾਲ ਚਾਈਨਾ ਡੋਰ ਦੀ ਵਿਕਰੀ ਨੂੰ ਲੈ ਕੇ ਕੰਮ ਕਰ ਰਹੀ ਹੈ। ਪਿਛਲੇ ਸਮਿਆਂ ਦੇ ਵਿੱਚ ਵੀ ਪਰਚੇ ਦਰਜ ਹੋਏ ਨੇ, ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ ਹੈ ਤੇ ਹੁਣ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕ ਵੀ ਖੰਗਾਲੇ ਜਾ ਰਹੇ ਨੇ। ਤੇ ਇਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਇਨਸਾਨੀ ਜਾਨ ਤੋਂ ਜ਼ਿਆਦਾ ਕੀਮਤੀ ਕੋਈ ਵੀ ਚੀਜ਼ ਨਹੀਂ ਹੈ।
ਦੇਖੋ ਜੀ, ਡਰੋਨ ਦੀ ਮੈਨੂੰ ਕੁਝ ਤੁਹਾਡੇ ਮੀਡੀਆ ਫਰਟਰਨਿਟੀ ਤੋਂ ਸੁਜੈਸ਼ਨਸ ਆਈਆਂ ਸੀਗੀਆਂ, ਡੀਸੀ ਸਾਹਿਬ ਨੇ ਵੀ ਕਿਹਾ ਸੀ, ਬਟ ਕੁਝ ਕੁਝ ਕਾਰਨਾਂ ਕਰਕੇ ਅ, ਮਤਲਬ ਅਸੀਂ ਕੋਈ ਡਰੋਨਸ ਨਹੀਂ ਇਸ- ਇਹਦੇ ਲਈ ਯੂਜ਼ ਕਰ ਪਾਏ।
ਡੀਸੀ ਸਾਹਿਬ ਨੇ।
ਬਟ ਅਦਰਵਾਈਜ਼ ਸਾਡੀ ਡੇਲੀ ਬੇਸ ਤੇ ਹੀ ਆਲਮੋਸਟ, ਸਪੈਸ਼ਲੀ ਸ਼ਹਿਰੀ ਏਰੀਆ 'ਚ ਕਾਫੀ ਐਕਟਿਵਲੀ ਅਸੀਂ ਚੈਕਿੰਗਸ ਵੀ ਕਰ ਰਹੇ ਹਾਂ ਔਰ ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ 'ਚ ਅਸੀਂ ਕਾਫੀ ਐਫ ਆਈ ਆਰਸ ਵੀ ਦਰਜ ਕੀਤੇ ਆ। ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ, ਉਹ ਉਹ ਜਿਹੜੇ ਲੜਕੇ ਦੀ pick and pay delivery boy ਦੇ, that is very sad, but ਉਸ ਤੋਂ ਬਾਅਦ ਅਸੀਂ ਇੱਕ ਅੱਛੀ ਸੀ ਆਈ ਏ ਟੂ ਨੇ ਚਾਰ ਸੌ ਅ, ਅ, ਗੱਟੂ ਜੋ ਚਾਈਨਾ ਡੋਰ ਦੇ, ਉਹਦੇ 'ਚ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਬੈਕਵਰਡ ਲਿੰਕ ਤੇ ਜਾਈਏ ਤੇ ਸਾਡੀ ਇਹ ਡਰਾਈਵ ਕੰਟੀਨਿਊ ਚੱਲੇਗੀ। ਬਟ ਤੁਹਾਡੇ ਮਾਧਿਅਮ ਰਾਹੀਂ ਮੈਂ ਪਬਲਿਕ ਨੂੰ ਜ਼ਰੂਰ ਅਪੀਲ ਕਰਾਂਗੀ ਕਿ ਲਾਈਫ ਸਾਰਿਆਂ ਦੀ ਪਿਆਰੀ ਹੈ, ਲਾਈਫ ਤੋਂ ਮਤਲਬ ਬੋਡੀਲੀ ਇੰਜਰੀ ਦਾ ਤਾਂ ਕੋਈ ਰਿਪਲੇਸਮੈਂਟ ਨਹੀਂ ਹੁੰਦਾ। ਇਸ ਕਰਕੇ ਪਲੀਜ਼ ਬਹੁਤ ਹੀ ਰਿਸਪੌਂਸਿਬਲੀ ਤੁਸੀਂ ਇਹ ਜਿਹੜੀ ਚਾਈਨਾ ਚਾਈਨਾ ਡੋਰ ਤਾਂ ਖਰੀਦੋ ਹੀ ਨਾ। ਜੋ ਵੀ ਤੁਸੀਂ ਅ, ਪਤੰਗ ਵਗੈਰਾ ਲੈਂਦੇ ਹੋ, be a responsible consumer first, ਕਿਉਂਕਿ ਅੱਜ ਜੇ ਇਹਨਾਂ ਦੀ ਸਪਲਾਈ ਦੀ ਡਿਮਾਂਡ ਹੀ ਬੰਦ ਹੋ ਜਾਏਗੀ ਤੇ ਆਪਣੇ ਆਪ ਸਪਲਾਈ ਘਟੇਗੀ।
ਮੈਂ ਕਈ ਮਾਮਲੇ ਦਰਜ ਕੀਤੇ ਗਏ ਆ ਪੁਲਿਸ ਵੱਲੋਂ, ਪਰ ਉਹਦੀ ਇਨਵੈਸਟੀਗੇਸ਼ਨ ਜਿੱਥੇ ਬਣਦੀ ਹੈ ਉੱਥੋਂ ਤੱਕ ਨਹੀਂ ਪਹੁੰਚ ਹੋਈ।
ਦੇਖੋ ਜੀ, ਅਸੀਂ ਇਨਵੈਸਟੀਗੇਸ਼ਨਸ ਤਾਂ ਸਾਡੀ ਡਿਊਟੀ ਹੁੰਦੀ ਹੈ, ਤਾਂ ਹੀ ਮੈਂ ਕਹਿ ਰਹੀ ਹਾਂ ਜਿਹੜੇ ਸਾਡੂ ਸਾਨੂੰ ਵੱਡੀ ਰਿਕਵਰੀ ਹੋਈ ਹੈ, ਵੀ ਆਰ ਟਰਾਈਂਗ ਕਿ ਸਾਨੂੰ ਉਹਦੇ 'ਚ ਬੈਕਵਰਡ ਲਿੰਕ 'ਚ ਜਾਈਏ, ਬਟ ਐਸਪੀ ਸਿਟੀ ਸਾਹਿਬ, ਐਸਪੀਡੀ ਵੀ ਇੱਥੇ ਬੈਠੇ ਹੋਏ ਆ, ਵੀਲ ਸੀ ਕਿ ਉਹ ਕਿਸ ਸਟੇਜ ਤੇ ਪਹੁੰਚੇ ਤਫਤੀਸ਼।
ਜਿਹੜਾ ਬੈਕਵਰਡ ਲਿੰਕ ਹੈ ਜੋ ਅੱਜ ਤੱਕ ਸਾਹਮਣੇ ਆਏ ਨਹੀਂ ਕਦੇ।
ਕਿਹਦਾ ਜੀ?
ਜਿਹੜਾ ਆਪਾਂ ਕਹਿ ਦਿੰਦੇ ਹਾਂ ਬੈਕਵਰਡ ਲਿੰਕ ਅਸੀਂ ਜਾਂਚਾਂਗੇ, ਪਰ
ਹਾਂ,
ਇਸ ਫੈਕਟਰੀ ਤੱਕ ਨਹੀਂ ਪਹੁੰਚੇ।
ਉੱਥੇ ਤੱਕ ਹੀ ਰਹਿ ਜਾਂਦਾ, ਉਸ ਤੋਂ ਬਾਅਦ ਉਹ ਸਾਹਮਣੇ ਨਹੀਂ।
ਚਲੋ ਜੀ, ਇਹ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ, ਸਾਹਮਣੇ ਆਂਦਾ ਵੀ, ਐਦਾਂ ਦੀ ਕੋਈ ਗੱਲ ਨਹੀਂ ਹੈ। ਜੇ ਆ ਗਿਆ ਫਿਰ ਤੁਹਾਡੇ ਤੋਂ ਹੀ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਬਾਈਟ।
ਪਟਿਆਲੇ।